ਧਰਮੇਂਦਰ ਦਿਓਲ ਦੇ ਪਰਿਵਾਰ ਦੇ ਨਾਲ ਇਹਨਾਂ ਦੇ ਬਹੁਤ ਹੀ ਜ਼ਿਆਦਾ ਨਜ਼ਦੀਕੀ ਸੰਬੰਧ ਨੇ। ਇੱਕ ਸਮਾਂ ਇਦਾਂ ਦਾ ਸੀ ਕਿ ਇੱਕ ਥਾਲੀ ਦੇ ਵਿੱਚ ਰੋਟੀ ਵੀ ਇਕੱਠਿਆਂ ਖਾਂਦੇ ਰਹੇ ਨੇ।
ਮੇਰੇ ਫਾਦਰ ਸਾਹਿਬ ਕਹਿੰਦੇ ਵੀ ਮੈਂ ਮਿਲਿਆ ਨਹੀਂ ਹੁਣ ਕਦੇ ਧਰਮਿੰਦਰ ਨੂੰ, ਵੀ ਬਹੁਤ ਸਾਲ ਹੋ ਗਏ।
ਜੀ।
ਮੈਂ ਜਿੱਦ ਕੀਤੀ ਵੀ ਚਲੋ ਆਪਾਂ ਪਾਪਾ ਮਿਲ ਕੇ ਤਾਂ ਆਈਏ, ਬਈ ਸਾਨੂੰ ਮਿਲਾਓ ਤੁਸੀਂ, ਅਸੀਂ ਵੀ ਦੇਖੀਏ ਤੁਹਾਡੇ ਦੋਸਤੀ ਤੁਹਾਡੀ।
ਹੂੰ। ਹੂੰ। ਜੀ।
ਮੁੰਡੇ ਨੂੰ ਲੈ ਕੇ ਮੇਰੇ ਡੈਡੀ ਨੂੰ ਕਹਿੰਦੇ ਬੰਬੇ ਆ ਜੀ। ਫਿਰ ਅਸੀਂ ਬੰਬੇ ਗਏ ਤੇ ਫਿਰ ਮੇਰੇ ਫਾਦਰ ਸਾਹਿਬ ਮੈਨੂੰ ਬੰਬੇ ਛੱਡ ਆਏ ਸੀ।
ਹੂੰ।
ਉੱਥੇ ਮੈਂ 3-4 ਸਾਲ ਰਿਹਾ ਬੰਗਲੇ ਦੇ ਵਿੱਚ। ਆਪਣੇ ਘਰ ਵਿੱਚ ਰਹਿੰਦੇ ਆ, ਮੈਂ ਤਾਂ ਇੱਦਾਂ ਰਹਿੰਦਾ ਰਿਹਾ।
ਹੂੰ।
ਕਦੇ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ, ਉਹਨਾਂ ਨੇ ਜਾਂ ਪੂਜਾ ਭਾਬੀ ਜੀ ਨੇ, ਸਨੀ ਭਾਜੀ ਦੀ ਵਾਈਫ ਨੇ, ਕਦੇ ਕਿਸੇ ਨੇ ਕੁਝ ਨਹੀਂ ਕਿਹਾ।
ਜੀ। ਹੂੰ। Pollywood ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲੇ ਪਾਲੀ ਮੰਗਟ ਜੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ, ਪਰ 30 ਤੋਂ 35 ਫਿਲਮਾਂ ਕਰਨ ਦੇ ਬਾਵਜੂਦ ਵੀ ਇੱਕ ਗੁੰਮਨਾਮੀ ਵਾਲੀ ਜ਼ਿੰਦਗੀ ਜਿਉ ਰਹੇ ਨੇ। ਅੱਜ ਤੱਕ ਵੀ ਕਿਸੇ ਆਰਟਿਸਟ ਨੇ ਉਹਨਾਂ ਦੀ ਸਾਰ ਨਹੀਂ ਲਈ। ਹਾਲਾਂਕਿ ਧਰਮੇਂਦਰ ਦਿਓਲ ਦੇ ਪਰਿਵਾਰ ਦੇ ਨਾਲ ਇਹਨਾਂ ਦੇ ਬਹੁਤ ਹੀ ਜ਼ਿਆਦਾ ਨਜ਼ਦੀਕੀ ਸੰਬੰਧ ਨੇ। ਇੱਕ ਸਮਾਂ ਇਦਾਂ ਦਾ ਸੀ ਕਿ ਇੱਕ ਥਾਲੀ ਦੇ ਵਿੱਚ ਰੋਟੀ ਵੀ ਇਕੱਠਿਆਂ ਖਾਂਦੇ ਰਹੇ ਨੇ। ਇਹ ਧਰਮੇਂਦਰ ਦਿਓਲ ਉਹਨਾਂ ਦੇ ਨਾਲ ਘਰ ਦੇ ਨਾਲ ਜੋ ਤੁਹਾਡੇ ਪਰਿਵਾਰਿਕ ਸੰਬੰਧ ਨੇ, ਉੱਥੇ ਤੁਸੀਂ ਬੰਬੇ ਵੀ ਗਏ ਸੀ, ਬਾਰਡਰ ਫਿਲਮ ਦੇ ਵਿੱਚ ਵੀ ਤੁਸੀਂ ਕੰਮ ਕੀਤਾ ਸੀ।
ਹਾਂਜੀ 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 ਹਾਂਜੀ, ਬੰਬੇ ਮੈਂ ਗਿਆ ਸੀਗਾ ਜੀ ਆਪਣੇ ਫਾਦਰ ਸਾਹਿਬ ਦੇ ਨਾਲ ਪਹਿਲੀ ਵਾਰ।
ਹੂੰ।
ਬੰਬੇ ਜਾਣ ਤੋਂ ਵੀ ਪਹਿਲਾਂ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਮੈਂ ਮਿਲਿਆ ਨਹੀਂ ਹੁਣ ਕਦੇ ਧਰਮਿੰਦਰ ਨੂੰ, ਵੀ ਬਹੁਤ ਸਾਲ ਹੋ ਗਏ।
ਜੀ।
ਮੈਂ ਜਿੱਦ ਕੀਤੀ ਵੀ ਚਲੋ ਆਪਾਂ ਪਾਪਾ ਮਿਲ ਕੇ ਤਾਂ ਆਈਏ, ਬਈ ਸਾਨੂੰ ਮਿਲਾਓ ਤੁਸੀਂ, ਅਸੀਂ ਵੀ ਦੇਖੀਏ ਤੁਹਾਡੇ ਦੋਸਤੀ ਤੁਹਾਡੀ।
ਹੂੰ। ਹੂੰ। ਜੀ।
ਤੇ ਅਸੀਂ ਫਿਰ ਉਹਨਾਂ ਨੂੰ ਮਨਾਲੀ ਮਿਲੇ ਸੀ। ਪਿਆਰ ਕੀਆ ਤੋਂ ਡਰਨਾ ਕਿਆ ਫਿਲਮ ਬਣਦੀ ਸੀ ਸਲਮਾਨ ਖਾਨ ਦੀ, ਨਾਲ ਧਰਮਿੰਦਰ ਅੰਕਲ।
ਹੂੰ। ਹੂੰ।
ਉੱਥੇ ਅਸੀਂ ਗਏ, ਉਹਨਾਂ ਨੇ ਬਹੁਤ ਪਿਆਰ ਕੀਤਾ ਸਾਡਾ।
ਹੈ।
ਤੇ ਫਿਰ ਉਹ ਕਹਿੰਦੇ ਵੀ ਮੁੰਡੇ ਨੂੰ ਲੈ ਕੇ ਮੇਰੇ ਡੈਡੀ ਨੂੰ ਕਹਿੰਦੇ ਬੰਬੇ ਆ ਜੀ।
ਹੂੰ।
ਫਿਰ ਅਸੀਂ ਬੰਬੇ ਗਏ ਤੇ ਫਿਰ ਮੇਰੇ ਫਾਦਰ ਸਾਹਿਬ ਮੈਨੂੰ ਬੰਬੇ ਛੱਡ ਆਏ ਸੀ।
ਹੂੰ।
ਉੱਥੇ ਮੈਂ 3-4 ਸਾਲ ਰਿਹਾ ਬੰਗਲੇ ਦੇ ਵਿੱਚ।
ਇਹ ਕਿਹੜੇ ਬੰਗਲੇ ਦੇ ਵਿੱਚ ਰਹੇ ਹੋ ਜੀ ਤੁਹਾਡੇ?
ਜੂਹੂ ਬੰਗਲਾ, ਹਾਂਜੀ ਹਾਂਜੀ, 11ਵਾਂ ਰਸਤਾ, 11ਵਾਂ 12ਵਾਂ ਰਸਤਾ ਜੂਹੂ, ਆਪਣੇ ਹੋਟਲ ਸੈਂਟੋਰ, ਇੱਧਰ ਹੌਲੀਡੇ ਇਨ ਆ ਜਾਂਦਾ ਬੈਕ ਸਾਈਡ।
ਜੀ। ਹੂੰ। ਹੂੰ।
ਹੁਣ ਤਾਂ ਉਹ ਹੋਟਲ ਬੰਦ ਹੋ ਗਏ।
ਜੀ।
ਤੇ ਬਹੁਤ ਹੀ ਜਿਵੇਂ ਆਪਣਾ ਆਪਣੇ ਘਰ ਵਿੱਚ ਰਹਿੰਦੇ ਆ, ਮੈਂ ਤਾਂ ਇੱਦਾਂ ਰਹਿੰਦਾ ਰਿਹਾ।
ਹੂੰ।
ਕਦੇ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ, ਉਹਨਾਂ ਨੇ ਜਾਂ ਪੂਜਾ ਭਾਬੀ ਜੀ ਨੇ, ਸਨੀ ਭਾਜੀ ਦੀ ਵਾਈਫ ਨੇ, ਕਦੇ ਕਿਸੇ ਨੇ ਕੁਝ ਨਹੀਂ ਕਿਹਾ।
ਜੀ। ਹੂੰ। ਹੂੰ।
ਤੇ ਉੱਪਰ ਰਹਿੰਦਾ ਹੁੰਦਾ ਸੀ ਮੈਂ ਗਲਾਸ ਹਾਊਸ 'ਚ, ਉਹ ਸੀੜੀਆਂ ਸਾਰੀਆਂ ਥੱਲੇ 'ਚ ਜਾਂਦੀਆਂ ਨੇ, ਪੋਰਸ਼ਨ ਬਣੇ ਹੋਏ ਨੇ ਨਾ।
ਹੂੰ। ਹੂੰ। ਧਰਮੇਂਦਰ ਦਿਓਲ ਦੇ ਪਰਿਵਾਰ ਦੇ ਨਾਲ ਇਹਨਾਂ ਦੇ ਬਹੁਤ ਹੀ ਜ਼ਿਆਦਾ ਨਜ਼ਦੀਕੀ ਸੰਬੰਧ ਨੇ। ਇੱਕ ਸਮਾਂ ਇਦਾਂ ਦਾ ਸੀ ਕਿ ਇੱਕ ਥਾਲੀ ਦੇ ਵਿੱਚ ਰੋਟੀ ਵੀ ਇਕੱਠਿਆਂ ਖਾਂਦੇ ਰਹੇ ਨੇ।
ਮੇਰੇ ਫਾਦਰ ਸਾਹਿਬ ਕਹਿੰਦੇ ਵੀ ਮੈਂ ਮਿਲਿਆ ਨਹੀਂ ਹੁਣ ਕਦੇ ਧਰਮਿੰਦਰ ਨੂੰ, ਵੀ ਬਹੁਤ ਸਾਲ ਹੋ ਗਏ।
ਜੀ।
ਮੈਂ ਜਿੱਦ ਕੀਤੀ ਵੀ ਚਲੋ ਆਪਾਂ ਪਾਪਾ ਮਿਲ ਕੇ ਤਾਂ ਆਈਏ, ਬਈ ਸਾਨੂੰ ਮਿਲਾਓ ਤੁਸੀਂ, ਅਸੀਂ ਵੀ ਦੇਖੀਏ ਤੁਹਾਡੇ ਦੋਸਤੀ ਤੁਹਾਡੀ।
ਹੂੰ। ਹੂੰ। ਜੀ।
ਮੁੰਡੇ ਨੂੰ ਲੈ ਕੇ ਮੇਰੇ ਡੈਡੀ ਨੂੰ ਕਹਿੰਦੇ ਬੰਬੇ ਆ ਜੀ। ਫਿਰ ਅਸੀਂ ਬੰਬੇ ਗਏ ਤੇ ਫਿਰ ਮੇਰੇ ਫਾਦਰ ਸਾਹਿਬ ਮੈਨੂੰ ਬੰਬੇ ਛੱਡ ਆਏ ਸੀ।
ਹੂੰ।
ਉੱਥੇ ਮੈਂ 3-4 ਸਾਲ ਰਿਹਾ ਬੰਗਲੇ ਦੇ ਵਿੱਚ।
ਆਪਣੇ ਘਰ ਵਿੱਚ ਰਹਿੰਦੇ ਆ, ਮੈਂ ਤਾਂ ਇੱਦਾਂ ਰਹਿੰਦਾ ਰਿਹਾ।
ਹੂੰ।
ਕਦੇ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ, ਉਹਨਾਂ ਨੇ ਜਾਂ ਪੂਜਾ ਭਾਬੀ ਜੀ ਨੇ, ਸਨੀ ਭਾਜੀ ਦੀ ਵਾਈਫ ਨੇ, ਕਦੇ ਕਿਸੇ ਨੇ ਕੁਝ ਨਹੀਂ ਕਿਹਾ।
ਜੀ। ਹੂੰ। Pollywood ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲੇ ਪਾਲੀ ਮੰਗਟ ਜੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ, ਪਰ 30 ਤੋਂ 35 ਫਿਲਮਾਂ ਕਰਨ ਦੇ ਬਾਵਜੂਦ ਵੀ ਇੱਕ ਗੁੰਮਨਾਮੀ ਵਾਲੀ ਜ਼ਿੰਦਗੀ ਜਿਉ ਰਹੇ ਨੇ। ਅੱਜ ਤੱਕ ਵੀ ਕਿਸੇ ਆਰਟਿਸਟ ਨੇ ਉਹਨਾਂ ਦੀ ਸਾਰ ਨਹੀਂ ਲਈ। ਹਾਲਾਂਕਿ ਧਰਮੇਂਦਰ ਦਿਓਲ ਦੇ ਪਰਿਵਾਰ ਦੇ ਨਾਲ ਇਹਨਾਂ ਦੇ ਬਹੁਤ ਹੀ ਜ਼ਿਆਦਾ ਨਜ਼ਦੀਕੀ ਸੰਬੰਧ ਨੇ। ਇੱਕ ਸਮਾਂ ਇਦਾਂ ਦਾ ਸੀ ਕਿ ਇੱਕ ਥਾਲੀ ਦੇ ਵਿੱਚ ਰੋਟੀ ਵੀ ਇਕੱਠਿਆਂ ਖਾਂਦੇ ਰਹੇ ਨੇ। ਇਹ ਧਰਮਿੰਦਰ ਦਿਓਲ ਉਹਨਾਂ ਦੇ ਨਾਲ ਘਰ ਦੇ ਨਾਲ ਜੋ ਤੁਹਾਡੇ ਪਰਿਵਾਰਿਕ ਸੰਬੰਧ ਨੇ, ਉੱਥੇ ਤੁਸੀਂ ਬੰਬੇ ਵੀ ਗਏ ਸੀ, ਬਾਰਡਰ ਫਿਲਮ ਦੇ ਵਿੱਚ ਵੀ ਤੁਸੀਂ ਕੰਮ ਕੀਤਾ ਸੀ।
ਹਾਂਜੀ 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 ਹਾਂਜੀ, ਬੰਬੇ ਮੈਂ ਗਿਆ ਸੀਗਾ ਜੀ ਆਪਣੇ ਫਾਦਰ ਸਾਹਿਬ ਦੇ ਨਾਲ ਪਹਿਲੀ ਵਾਰ।
ਹੂੰ।
ਬੰਬੇ ਜਾਣ ਤੋਂ ਵੀ ਪਹਿਲਾਂ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਮੈਂ ਮਿਲਿਆ ਨਹੀਂ ਹੁਣ ਕਦੇ ਧਰਮਿੰਦਰ ਨੂੰ, ਵੀ ਬਹੁਤ ਸਾਲ ਹੋ ਗਏ।
ਜੀ।
ਮੈਂ ਜਿੱਦ ਕੀਤੀ ਵੀ ਚਲੋ ਆਪਾਂ ਪਾਪਾ ਮਿਲ ਕੇ ਤਾਂ ਆਈਏ, ਬਈ ਸਾਨੂੰ ਮਿਲਾਓ ਤੁਸੀਂ, ਅਸੀਂ ਵੀ ਦੇਖੀਏ ਤੁਹਾਡੇ ਦੋਸਤੀ ਤੁਹਾਡੀ।
ਹੂੰ। ਹੂੰ। ਜੀ।
ਤੇ ਅਸੀਂ ਫਿਰ ਉਹਨਾਂ ਨੂੰ ਮਨਾਲੀ ਮਿਲੇ ਸੀ, ਪਿਆਰ ਕੀਆ ਤੋਂ ਡਰਨਾ ਕਿਆ ਫਿਲਮ ਬਣਦੀ ਸੀ ਸਲਮਾਨ ਖਾਨ ਦੀ, ਨਾਲ ਧਰਮਿੰਦਰ ਅੰਕਲ ਉੱਥੇ ਸੀ ਗਏ, ਉਹਨਾਂ ਨੇ ਬਹੁਤ ਪਿਆਰ ਕੀਤਾ ਸਾਡਾ।
ਹੂੰ। ਹੂੰ। ਹੈ।
ਤੇ ਫਿਰ ਉਹ ਕਹਿੰਦੇ ਵੀ ਮੁੰਡੇ ਨੂੰ ਲੈ ਕੇ, ਮੇਰੇ ਡੈਡੀ ਨੂੰ ਕਹਿੰਦੇ ਬੰਬੇ ਆ ਜੀ।
ਹੂੰ।
ਫਿਰ ਅਸੀਂ ਬੰਬੇ ਗਏ ਤੇ ਫਿਰ ਮੇਰੇ ਫਾਦਰ ਸਾਹਿਬ ਮੈਨੂੰ ਬੰਬੇ ਛੱਡ ਆਏ ਸੀ।
ਹੂੰ।
ਉੱਥੇ ਮੈਂ 3-4 ਸਾਲ ਰਿਹਾ ਬੰਗਲੇ ਦੇ ਵਿੱਚ,
ਇਹ ਕਿਹੜੇ ਬੰਗਲੇ ਦੇ ਵਿੱਚ ਰਹੇ ਹੋ ਜੀ ਤੁਹਾਡੇ?
ਜੂਹੂ ਬੰਗਲਾ।
ਜੀ।
ਹਾਂਜੀ ਹਾਂਜੀ, 11ਵਾਂ ਰਸਤਾ, 11ਵਾਂ 12ਵਾਂ ਰਸਤਾ ਜੂਹੂ, ਆਪਣੇ ਹੋਟਲ ਸੈਂਟੋਰ, ਇੱਧਰ ਹੌਲੀਡੇ ਇਨ ਆ ਜਾਂਦਾ ਬੈਕ ਸਾਈਡ, ਹੁਣ ਤਾਂ ਉਹ ਹੋਟਲ ਬੰਦ ਹੋ ਗਏ।
ਹੂੰ। ਹੂੰ। ਜੀ।
ਤੇ ਬਹੁਤ ਹੀ ਜਿਵੇਂ ਆਪਣਾ ਆਪਣੇ ਘਰ ਵਿੱਚ ਰਹਿੰਦੇ ਆ, ਮੈਂ ਤਾਂ ਇੱਦਾਂ ਰਹਿੰਦਾ ਰਿਹਾ।
ਹੂੰ।
ਕਦੇ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ, ਉਹਨਾਂ ਨੇ ਜਾਂ ਪੂਜਾ ਭਾਬੀ ਜੀ ਨੇ, ਸਨੀ ਭਾਜੀ ਦੀ ਵਾਈਫ ਨੇ, ਕਦੇ ਕਿਸੇ ਨੇ ਕੁਝ ਨਹੀਂ ਕਿਹਾ।
ਜੀ। ਹੂੰ। ਹੂੰ।
ਤੇ ਉੱਪਰ ਰਹਿੰਦਾ ਹੁੰਦਾ ਸੀ ਮੈਂ ਗਲਾਸ ਹਾਊਸ 'ਚ, ਉਹ ਸੀੜੀਆਂ ਸਾਰੀਆਂ ਥੱਲੇ 'ਚ ਜਾਂਦੀਆਂ ਨੇ, ਪੋਰਸ਼ਨ ਬਣੇ ਹੋਏ ਨੇ ਨਾ।
ਹੂੰ। ਹੂੰ।